ਹਾਂਜੀ, ਸਤਿ ਸ੍ਰੀ ਅਕਾਲ ਜੀ, ਤੇ ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਅੱਜ ਪ੍ਰੀਤ ਸੈੱਟ ਬੈਟ ਕਰਕੇ ਚਲਾਤੀ ਸੀ, ਹੁਣ ਖੱਤੇ 'ਚ ਆਏ ਤੇ ਮਾੜੀ ਮੋਟੀ ਕਟਰ ਦੀ ਸੈਟਿੰਗ ਦੀ ਕੱਲੀਆਂ ਫਿੰਗਰਾਂ ਪਾਉਣੀਆਂ ਰਹਿ ਗਈਆਂ। ਤੇ ਸਫਾਈ ਸਫੂਈ ਪੂਰੀ ਆ, ਕੋਈ ਟੋਟਾ ਟਾਟਾ ਨਹੀਂ। ਇਹ ਪਤਾ ਨਹੀਂ ਪਝੱਤਰ ਹੈ, ਪਤਾ ਨਹੀਂ ਇਕਹੱਤਰ ਹੈ ਵੀ। ਉਹ ਤਾਂ ਟੁੱਕ ਜਿਹਾ ਨਿਕਲਿਆ ਹੋਇਆ ਉਹਦਾ, ਨਵੀਂ ਪੈ ਜੂਗੀ। ਲਓ ਜੀ, ਕਰੋ ਚੈੱਕ, ਸਾਰੀ ਫੱਕ ਹੈ ਥੱਲੇ।
ਆ ਥੱਲੇ ਆ ਕੇ ਨਾ ਅੱਗੇ ਤੋਂ
ਆਹੋ ਆਹੋ,
ਚੱਲ ਚੱਲੀ ਇਹਦੇ ਤੇ ਅੱਗੇ।
ਮੇਰਾ ਧਿਆਨ ਹੈਗਾ ਦੀ ਮੂਹਰ
ਥੱਲੇ ਇਹਦੇ ਨੂੰ ਕਾ ਕਰਦੀ ਤੇ ਨਹੀਂ, ਤੇਰਾ ਵੀ ਨਹੀਂ ਧਿਆਨ ਤੇ।
ਵਾ। ਕਾਟਰ ਦੀਆਂ ਫਿੰਗਰਾਂ ਫਿੰਗਰਾਂ ਨੇ, ਉਹ ਵੀ ਜੂੜ ਜਾਂ ਵੱਢਿਆ ਜਾਊ, ਉੱਥੋਂ ਲੈ ਆਉਣੇ ਆ।
ਨਵੀਆਂ ਪਾਤੀਆਂ ਨੇ ਜਦੋਂ ਫੇਰ ਇਹਨਾਂ ਚੱਲੂ ਟਿੱਪ ਪਾਣੀ ਉਦੋਂ।
ਹਾਂ, ਖੁਸ਼ ਹੈ ਫੋਰਮੈਨ? ਖੁਸ਼ ਹੈ ਪੂਰਾ?
ਮੈਂ ਰੇਸ ਘੱਟ ਕੀਤੀ ਮੈਂ ਭੈਣ।
ਰੇਸ ਜਿੱਥੇ ਉਹਦੇ ਨਿਸ਼ਾਨੀ ਲੱਗੀ ਹੋਈ ਆ ਨਾ, ਉਦੋਂ ਅਗਲੇ ਟੱਕ 'ਚ ਚੱਲੂ ਇਹ।
ਆਹੋ ਆਹੋ।
ਜਾਣ ਦੇ, ਜਾਣ ਦੇ, ਜਾਣ ਦੇ। ਮਸ਼ੀਨ ਇੱਥੇ ਵੀ ਹਲੇ ਚੱਕਰ ਵੱਧ ਮੰਗ ਰਹੀ ਆ।
ਲਾਈ ਫੁੱਲ ਆ।
ਪੂਰੀ ਸਫਾਈ ਆ। ਇਧਰੋਂ ਨੁੱਕਰਾਂ ਗਿੱਲੀਆਂ ਨੇ, ਉਹਨੂੰ ਕਿਹਾ ਸੀ ਵੀ ਇੱਕ ਗੇੜਾ ਛੱਡ ਕੇ ਲਾ ਦੇ ਅੰਦਰ ਨੂੰ। ਲਓ ਜੀ, ਸਿਰੇ ਤੇ ਆ ਕੇ ਮਸ਼ੀਨ ਬਹਿ ਗਈ। ਤੇ ਕਿਹਾ ਵੀ ਸੀ ਉਹਨੂੰ ਵੀ ਇੱਧਰਲੇ ਗੇੜੇ ਛੱਡ ਲਈ, ਵੀ ਬਾਅਦ ਚ ਲਾ ਲਾਂਗੇ। ਕਹਿੰਦਾ ਚੱਲ ਕੋਈ ਨਹੀਂ, ਠੀਕ ਜਿਹੀ ਲੱਗਦਾ। ਬੈਕ ਜਾਂਦੀ ਜਾਂਦੀ ਬਹਿ ਗਈ। ਹੁਣ ਟਰੈਕਟਰ ਆਉਂਦਾ ਟੋਚਨ। ਚਲੋ ਨਾ ਕਲੱਚ ਦਾ ਜ਼ੋਰ ਪਤਾ ਲੱਗ ਗਿਆ। ਗਰਮੀ ਬਹੁਤ ਜ਼ਿਆਦਾ ਅੱਜ। ਹਾਂ ਜੀ, ਸੇਕ ਹੀ ਪੈਂਦਾ।
ਹੂੰ, ਗਰਮੀ ਬਹੁਤ ਜ਼ਿਆਦਾ।
ਜੀ। ਬੰਦੇ ਹੋ ਗਏ ਖੁਸ਼ ਪੂਰੇ। ਜੋਤੀ ਚਲਾਉਂਦਾ, ਚੰਨਾ ਵੀ ਚਲਾ ਕੇ ਉਤਰਿਆ ਆ।
ਉਹ ਇੱਕ ਥੱਲੇ ਤਾਰ ਕੇ ਵੇਖ ਲੈਂਦੇ ਮੁੜ ਕੇ ਯਾਰ ਛੋਟਾ ਜਾ।
ਚੰਨਿਆ, ਕੀ ਕਹਿੰਦੀ ਆ ਮਸ਼ੀਨ ਹੁਣ?
ਮਸ਼ੀਨ ਕਹਿੰਦੀ ਮੈਨੂੰ ਛੱਡ।
ਹਾਂ, ਕਦੇ ਕਦੇ ਲਾਈ ਆ ਕਦੇ ਤੀਜੇ ਚ ਕਿਸੇ ਨੇ? ਹੈ ਦੰਦੀਆਂ ਨੇ ਯਾਰੇ। ਉਹ ਕਾਟਰ ਦੀਆਂ ਕਾਟਰ ਦੀਆਂ ਫਿੰਗਰਾਂ ਡਾਊਨ ਕਰਕੇ ਨਾ ਬਾਜ਼ ਕਰਦੀ ਆ, ਫਿੰਗਰਾਂ ਪਾਉਣੀਆਂ ਨੇ ਅੱਜ।
ਦਾਣਾ ਨਹੀਂ ਵਿਖਾਉਂਦੀ ਇਹਦਾ। ਕੌਣ ਲੈ ਗਿਆ?
ਉਹ ਵਿੱਚ ਰੱਖਦੀ ਖਾਲੀ, ਉਹਦੇ ਕਰਕੇ ਥੱਲੇ ਜੂਠ ਜੀ ਵੱਧ ਛੱਡਦੀ ਆ ਇਹ
ਉਹਦੇ ਵੀਰ ਹੋਰ ਹਿਸਾਬ ਦੇ ਦੇ ਉਹ ਉਹਦੇ ਵੀਰ ਜਿੱਦੋਂ ਹਾਈ ਲੋੜ ਹੁੰਦੀ ਹੈ ਕੀ ਆ।
ਮਸ਼ੀਨ ਦਾ ਤਾਂ ਇਧਰੋਂ ਪਤਾ ਹੀ ਨਹੀਂ ਲੱਗਦਾ ਵੀ ਚੱਲਦੀ ਆ ਜਾਂ ਨਾ ਚੱਲਦੀ ਆ, ਇੰਨੀ ਸਾਇਲੈਂਟ ਆ।
ਮੇਰਾ ਭਰਾ ਮੈਂ ਚੱਲਾਂ ਬੜਾ ਬੰਦਾ ਰੇ ਬੜੇ ਆ ਬੜੇ ਸੋਹਣੀ ਮੈਂ ਕਿਹਾ ਸ਼ੁਕਰ ਕਰਾਂ ਕਿ ਮੈਂ ਚੱਲੀ ਇਹ ਮਾਰ ਕਿਰਪਾ
ਭਾਈ ਹੋ ਸਾਡਾ
ਇਹ ਆ ਜੀ, ਦੇਖੋ ਤੁਸੀਂ ਬਹਿ ਜਾਓ ਚਾਹੇ ਉੱਪਰ ਕਿਹੜਾ ਤੇ ਆਓ।
ਬੜੇ ਬੜੇ ਤਜਰਬੇ ਬੜੇ ਬਹੁਤ ਵਧੀਆ।
ਆ ਵੀਰ
ਠੀਕ ਹੈ ਜੀ, ਠੀਕ ਹੈ, ਧੰਨਵਾਦ। ਉਹ ਕੀ ਕਹਿੰਦਾ ਕਰਤਾਰ ਵਾਲਾ?
ਪਿੰਡ ਦੇ ਵਿੱਚ ਬਦਨਾਮੀ ਬਣੀ।
ਕਰਤਾਰ ਵਾਲੇ ਨੂੰ ਕਹਿਦਾ ਵੱਡੇ ਨੇ, ਕਹਿੰਦੇ ਤੁਹਾਡੀ ਨਵੀਂ ਬਰਾਬਰ ਲਾ ਕੇ ਦਿਖਾਈ ਕਹਿੰਦਾ।
ਗੱਲ ਆ ਜਾ ਲੈ ਆ ਕਹਿੰਦਾ ਇਹ।
ਲਿਆ ਕਹਿੰਦਾ ਬਰਾਬਰ ਲਾ।
ਹੁਣ ਇੱਕ ਦਾਣਾ ਕੇ ਚੌਲਾਂ ਦਾ ਵੀ ਨਹੀਂ ਕੱਢਦੀ।
ਨਾ
ਮਹਾ ਜਮੀ ਨਹੀਂ ਹੈਗਾ ਜੀ, ਆਹ ਟਰਾਲੀ ਦੇਖ ਲਓ।
ਨਹੀਂ, ਵਧੀਆ, ਬਹੁਤ ਵਧੀਆ, ਟੀਮ ਤਾਂ ਕੱਢਣੀ।
ਵੀਰ ਜੀ, ਤੁਸੀਂ ਜਾ ਕੇ ਰੋਟੀ ਰਾਟੀ ਖਾਓ, ਡੈਡੀ ਲੈ ਜਾ ਵੀਰ ਉਹਨਾਂ ਨੂੰ ਮੋਟਰਸਾਈਕਲ ਲੈ ਕੇ ਆਏ।
ਆਹੋ, ਅਸੀਂ ਚੱਲਦੇ ਆ, ਨਾਲੇ ਉਹਦਾ ਕੰਮ ਕੁੰਮ ਕਰਦੇ ਆ, ਫਿਰ ਆਪਾਂ ਨਾਲੇ ਫਿੰਗਰਾਂ ਫੁੰਗਰਾਂ ਚੱਲਦੇ ਆ।
ਤੁਸੀਂ ਰੋਟੀ ਰਾਟੀ ਖਾਓ ਜਾ ਕੇ, ਇਹਨੂੰ ਭਲਵਾਨ ਨੂੰ ਰਹਿਣ ਦਿਓ।
ਕੋਈ ਨਹੀਂ ਘਰ ਨੂੰ, ਕੋਈ ਚੱਕਰ ਨਹੀਂ। ਚਲੋ ਠੀਕ ਹੈ ਜੀ, ਚੱਲਦੇ ਆ ਘਰ ਨੂੰ ਹੁਣ।
ਆ ਬਹੁਤ ਵਧੀਆ।
ਵਿਸਾਲ ਦਾ ਰਹਿੰਦੇ ਨੇ ਪੱਲੇ ਪੁੱਲੇ ਫਿੱਟ ਕਰਨੇ
ਉਹ ਜਿਹਦਾ ਵੀ ਦਾਣਾ ਦੋਣਾ।
ਤੇ ਪ੍ਰੀਤ ਦੀ ਹੋ ਗਈ ਮਹੂਰਤ। ਇੱਕ ਤਾਂ ਫਿੰਗਰਾਂ ਫੁੰਗਰਾਂ ਜਿਹੀਆਂ ਕਰਕੇ ਡਾਊਨ ਵਾਲੀਆਂ ਨੇ, ਆਵਾਜ਼ ਆਉਂਦੀ ਤੇ ਇਹਦੀ, ਤੇ ਮਤਲਬ ਮਾਣ ਮਹਿਸੂਸ ਵਾਲਾ ਕੰਮ ਹੁੰਦਾ ਜਦੋਂ ਮਸ਼ੀਨ ਚਲਾਈ ਹੈ। ਜਿੰਨਾਂ ਤੋਂ ਲਿਆਂਦੀ ਸੀ ਉਹਨਾਂ ਦੇ ਘਰ ਦੇ ਲਾਗੇ ਚੱਲੀ ਸੀ ਮਸ਼ੀਨ ਬਿਲਕੁਲ, ਅਤੇ ਉੱਥੇ ਨਾ ਘੱਟੋ ਘੱਟ ਵੀਹ ਪੱਚੀ ਜਾਣੇ ਬੈਠੇ ਅਤੇ ਉਹ ਕਹਿੰਦੇ ਵੀ ਇਹ ਚੱਲਣੀ ਨਹੀਂ, ਵੀ ਇਹ ਦਾਣੇ ਮਾਰਨੋਂ ਨਹੀਂ ਹਟੀ। ਸਾਰਿਆਂ ਨੇ ਤਸੱਲੀ ਕਰੀ ਅਤੇ ਜਿਹਦੀ ਵੱਢੀ ਸੀ ਉਹ ਬਾਪੂ ਵੀ ਕਹਿੰਦਾ ਕਹਿੰਦਾ ਮੈਂ ਇਹ ਖੇਤ 'ਚ ਵਾੜਨੀ ਨਹੀਂ। ਅਤੇ ਉਦੋਂ ਬਾਅਦ ਚਲੋ ਮਾਲਕ ਦੀ ਮਿਹਰ ਹੋਈ ਹੈ ਨਾ, ਬਹੁਤ ਸੋਹਣਾ ਕੰਮ ਹੋਇਆ, ਸਾਰੇ ਬੰਦੇ ਖੁਸ਼ ਹੋਏ। ਸਫਾਈ ਵੀ ਬਹੁਤ ਜ਼ਿਆਦਾ ਸੀ, ਮੰਡੀ ਦੇ ਵਿੱਚ ਵੀ ਪੱਖਾ ਨਹੀਂ ਲੱਗਿਆ, ਟੋਟਾ ਬਿਲਕੁਲ ਨਹੀਂ ਆਇਆ। ਇਹਦਾ ਰੇਜੀਏਟਰ ਲੀਕ ਸੀ, ਉਹ ਇਹਨਾਂ ਨੂੰ ਖੋਲ੍ਹ ਕੇ ਦੇ ਤਾ, ਕਹਿੰਦੇ ਫਿੱਟ ਅਸੀਂ ਕਰ ਲਾਂਗੇ ਅਤੇ ਸਵੇਰੇ ਲੈ ਕੇ ਜਾਣਾ। ਉਹ ਇੱਕ ਬੰਦ ਹੋਇਆ ਹੋਇਆ, ਜਦੋਂ ਦੀ ਆਈ ਹੈ ਮਸ਼ੀਨ ਸਾਫ਼ ਨਹੀਂ ਹੋਇਆ। ਹਾਂ, ਸਟਾਫ ਆਕਰਾਂ ਦੇ ਦਾਣੇ ਆਏ ਹੁੰਦੇ ਨੇ। ਇਹ ਰੇਸ ਘੱਟ ਸੀ ਮਸ਼ੀਨ ਦੀ, ਤੀਜੇ ਗੇਅਰ ਦੇ ਵਿੱਚ ਬਿਰਲਾ ਵਾਂਝਾ ਦਾਣਾ ਦਿਖਾਉਂਦੀ ਸੀ। ਫਿਰ ਰੇਸ ਕਰੀ ਇਹਦੀ ਸਾਢੇ ਸਤਾਰਾਂ ਸੌ, ਸਾਢੇ ਸਤਾਰਾਂ ਸੌ 'ਤੇ ਜਮਾਂ ਸੈੱਟ ਚੱਲਦੀ ਆ। ਇਹਦਾ ਕੰਮ ਓਕੇ ਆ ਜਮਾਂ। ਵਿਸਾਲ ਦਾ ਰਹਿ ਗਿਆ ਫੀਡਰ ਪਾਉਣਾ, ਇੱਕ ਕਲੱਚ, ਇਹਨੂੰ ਹੁਣ ਚਿੰਬੜਦੇ ਆ, ਇਹਦਾ ਕਰਕੇ ਛੱਡਾਂਗੇ ਜਿਹੜਾ ਹੈਗਾ। ਤੇ ਚੰਨਾ ਵੀਰ ਕਹਿੰਦਾ ਕਹਿੰਦਾ ਫਿੰਗਰਾਂ ਭਾਈ ਮੈਂ ਲੈਣੀ ਕਾਨਬ ਦੀਆਂ ਨੇ, ਜਿੱਥੋਂ ਮਰਜ਼ੀ ਲਿਆਓ। ਅਤੇ ਫਿਰ ਅਸੀਂ ਹੁਣ ਗਏ ਸੀਗੇ ਰਈਏ ਨੂੰ ਅਤੇ ਫਿੰਗਰਾਂ ਦਾ ਡੱਬਾ ਲੈ ਕੇ ਆਂਦਾ। ਇਹ ਆ ਗਈ ਪੈਕਿੰਗ ਇਹਦੀ। ਲਓ ਜੀ, ਪਈਆਂ ਨੇ ਡੈਕ ਵਾਲੀਆਂ ਕੈਸਟਾਂ ਵਾਂਗੂ, ਕੋਈ ਸੈਟਿੰਗ ਕਰਨ ਦੀ ਜੋ ਲੋੜ ਨਹੀਂ ਪੈਂਦੀ, ਨਾ ਕੋਈ ਪੈਕਿੰਗ ਦੇਣੀ ਪਵੇ ਨਟ 'ਚ, ਨਾ ਕੁਛ ਹੋਰ ਕਰਨਾ ਪਵੇ, ਬਸ ਫਿੱਟ ਕਰਨੀ ਹੈ। ਅਣਜਾਣ ਬੰਦਾ ਵੀ ਹੱਥ ਨਾਲ ਬਲੇਟ ਪਾ ਦੂ, ਬਸ ਸਟੈਪ ਪੱਤੀ ਵਿੰਗੀ ਨਾ ਹੋਵੇ, ਬਲ ਨਾ ਹੋਵੇ। ਚੱਲਦੀਆਂ ਬਹੁਤ ਨੇ ਅਤੇ ਵਜਨ 'ਚ ਵੀ ਬਹੁਤ ਨੇ, ਕਿਉਂਕਿ ਕੰਪਨੀ ਦੀ ਚੀਜ਼ ਦੇ ਵਿੱਚ ਮਾਰਜਨ ਹੁੰਦਾ ਨਹੀਂ। ਮਤਲਬ ਜਿਹੜੇ ਦੁਕਾਨਦਾਰਾਂ ਨੇ ਲੁੱਟ ਮਚਾਈ ਹੁੰਦੀ ਆ, ਉਹ ਰੱਖਦਾ ਨਹੀਂ ਇਹਨਾਂ ਨੂੰ। ਤਾਂ ਕਰਕੇ ਚੀਜ਼ ਵਧੀਆ ਪਾਓ, ਚੱਲੇ ਵੀ ਅਤੇ ਹੰਢਾਈ ਵੀ ਜਾਵੇ ਅਤੇ ਪੈਸੇ ਲੱਗੇ ਰਾਸ ਵੀ ਆਉਣ। ਲਓ ਜੀ, ਇਹ ਡੱਬੇ 'ਚ ਤੀਹ ਆਉਂਦੀਆਂ ਨੇ, ਇੱਕ ਸੌ ਸੱਤਰ ਰੁਪਏ ਦੀ ਫਿੰਗਰ ਬਹਿੰਦੀ ਆ ਇਹ, ਇਕਵੰਜਾ ਸੌ ਦੀ ਪੇਟੀ, ਤੀਹ ਫਿੰਗਰਾਂ ਹੁੰਦੀਆਂ ਨੇ। ਇਹਦੇ ਪੱਲੇ ਪੁੱਲੇ ਪਰਲਾ ਗੈਲ ਡਰਮ ਵਾਲਾ ਇੱਕ ਪੱਲਾ ਪਾਉਣਾ ਰਹਿੰਦਾ, ਬਾਕੀ ਇੱਧਰੋਂ ਓਕੇ ਥਰੈਸ਼ਰ ਥਰੂਸਰ ਬੰਨਿਆ ਗਿਆ ਇਹਦਾ। ਅਤੇ ਕਲੱਚ ਪਲੇਟ ਦਾ ਕਰਦੇ ਹਾਂ ਫਿੱਟ ਜੁਗਾੜ, ਇਹਦੀਆਂ ਫਿੰਗਰਾਂ ਹੁਣ ਬਦਲਦੇ ਹਾਂ। ਇੱਕ ਆਹ ਗਰਾਰੀ ਡਾਊਨ ਹੈ, ਉਹ ਚੌਦਾਂ ਦੰਦਿਆਂ ਵਾਲੀ, ਅਤੇ ਆਹ ਇਹ ਵੀ ਆ ਗਈਆਂ ਦੋਨੇ, ਹੁਣ ਪੈ ਜਾਣਗੀਆਂ।
ਇਹ ਰਹਿੰਦਾ ਇਹਦਾ ਪਾਉਣ ਵਾਲਾ ਪੱਲਾ, ਉਹਦੇ ਰਿੰਗ ਰੁੰਗ ਪੈ ਗਏ। ਕੱਲਾ ਕੱਲਾ ਹੀ ਟੰਗਦੇ ਹੁੰਦੇ ਨਾ, ਇਹਦਾ ਸੌਖਾ ਟੰਗਿਆ ਜਾਂਦਾ, ਨਾਲੇ ਵਜਨ ਨਹੀਂ ਹੁੰਦਾ, ਨਾ ਕਾਟਰ ਕੁਟਰ ਵਧੀਆ ਤਰੀਕੇ ਨਾਲ ਪੈ ਜਾਂਦੀ ਆ। ਇੱਕ ਇਹਦੇ ਜਿਹੜੇ ਲਾਏ ਸੀਗੇ ਨਾ, ਇਹ ਥੋੜ੍ਹਾ ਜਿਹਾ ਨਾਲ ਲੱਗਦਾ, ਉਹਨਾਂ ਦੇ ਘਾਸਰ ਜੀ ਪੈ ਗਈ, ਇਹਦੀ ਆਵਾਜ਼ ਆਉਂਦੀ ਸੀ। ਇਹਦਾ ਥੋੜ੍ਹਾ ਜਿਹਾ ਬੈਂਟ ਘਟਾਉਣਾ, ਮਤਲਬ ਇੱਦਾਂ ਹੀ ਸੱਟ ਮਾਰ ਕੇ ਪਰਾਂ ਕਰ ਦਾਂਗੇ। ਥੋੜ੍ਹਾ ਜਿਹਾ ਫਰੋਂਗਾਂ ਦਾ ਟਾਈਮ ਸੇੜਨ ਵਾਲਾ, ਵਿੱਚ ਮਾਲ ਵਾਲਾ ਖੜ੍ਹਦਾ। ਇੱਕ ਔਗਰ ਡਾਊਨ ਮੰਗ ਰਿਹਾ, ਔਗਰ ਵਾਲਾ ਉੱਚਾ, ਔਗਰ ਤਾਂ ਉਂਗਲ ਨਾਲੋਂ ਵੀ ਵੱਧ ਪੈਂਦੀ ਆ। ਇਹ 'ਚ ਮਤਲਬ ਲਾਂਗੇ ਦਾ ਆਹੀ ਪਾਈਪ ਜੀ ਲੰਘਣਾ ਚਾਹੀਦਾ, ਮਾੜਾ ਮੋਟਾ ਹੀ ਉੱਚਾ ਹੋਵੇ। ਮਸ਼ੀਨਾਂ ਅੱਜ ਵਧੀਆ ਜ਼ੋਰਾਂ 'ਤੇ ਚੱਲਦੀ ਤੇ ਇੱਥੇ ਆਲੇ ਦੁਆਲੇ ਹੋਰ ਵੀ ਸਫਾਈ ਨੂੰ, ਸਾਰੇ ਕਾਸੇ ਨੂੰ, ਕੰਮ ਨੂੰ ਸਭ ਮੰਨ ਗਏ, ਕਿਉਂਕਿ ਜਦੋਂ ਪੈਸੇ ਲੱਗਦੇ ਨੇ ਨਾ, ਜੇ ਉੱਥੇ ਕੰਮ ਨਾ ਚੰਗਾ ਕਰੀਏ ਫਿਰ ਆਪਣੇ ਕੰਮ ਕਰੇ ਦਾ ਕੀ ਫਾਇਦਾ। ਇੱਕ ਮੌਸਮ ਬਦਲਦਾ ਕਰਦਾ ਜਿਹਾ ਰਹਿੰਦਾ, ਕਦੇ ਗਰਮੀ, ਅੱਜ ਗਰਮੀ ਬਹੁਤ ਜ਼ਿਆਦਾ ਸੀ। ਹੁਣ ਉਰੇ ਦੇ ਮਿਸਤਰੀਆਂ ਨੂੰ ਦੱਸੋ ਕੀ ਕਰੀਏ। ਇਹਦੇ ਕੱਟ ਲਵਾਉਣ ਭੇਜਿਆ ਸੀ, ਇਹ ਹਾਰਡ ਹੋਇਆ ਹੋਇਆ ਗਰਮ ਹੋ ਕੇ। ਉਹ ਬਿੱਟ ਸੀ ਜਿਹੜੀ ਦੇਸੀ ਜੀ ਲਾ ਕੇ ਕੱਟ ਲਾਤਾ, ਇੱਥੇ ਕੱਟ ਨਹੀਂ ਲੱਗਿਆ, ਇੱਧਰ ਕੱਟ ਲੱਗ ਗਿਆ। ਵੀ ਇਹ ਕੋਈ ਫਾਇਦਾ ਗੱਲਾਂ ਦਾ। ਹੁਣ ਇਹਦੇ ਉੱਤੇ ਗ੍ਰਾਈਂਡਰ ਫੇਰਾਂਗੇ ਮਾੜਾ ਮੋਟਾ, ਫੇਰ ਇਹਨੂੰ ਪੱਧਰ ਕਰਾਂਗੇ। ਆਹ ਚੀਜ਼ ਉੱਚੀ ਖੜ੍ਹੀ ਹੈ ਇੱਥੋਂ, ਆਹ ਡਾਊਨ ਪਈ ਪਈ ਹੈ। ਫੋਰਮੈਨੀ ਲਾ ਲਓ ਬੰਦੇ ਦੀ, ਪਿਛਲੇ ਕਣਕ ਦੇ ਸੀਜ਼ਨ ਆਹ ਵੀ ਨਵਾਂ, ਉਹ ਵੀ ਨਵਾਂ, ਬੈਰਿੰਗ ਵੀ ਨਵਾਂ, ਫਿੰਗਰਾਂ ਵੀ ਨਵੀਆਂ, ਸਿਰਫ ਤਿੰਨ ਦਿਨ ਮਸ਼ੀਨ ਚੱਲੀ ਹੈ। ਅਤੇ ਹਾਲਤ ਕੀ ਹੈ, ਆਹ ਬੈਰਿੰਗ ਪਿਆ ਅਤੇ ਆਹ ਕਲੱਚ ਫਿੰਗਰਾਂ ਹਾਊਸਿੰਗ, ਇਹ ਵੀ ਇਹਦੀ ਵੀ ਕਾਰਵਾਈ ਪਈ ਪਈ ਹੈ। ਇੱਥੋਂ ਕਰੈਕ ਹੈ, ਇਹ ਤਿੜ ਗਿਆ। ਇਹ ਨਹੀਂ ਆਉਂਦਾ ਕੁਛ ਨਾ ਪੁੱਛ ਲਓ। ਆਹ ਦੇਖੋ ਜਮਾ ਨਵਾਂ, ਹਲੇ ਨਵੇਂ ਵਾਲੀ ਪਾਲਸ਼ ਵੀ ਨਹੀਂ ਮਰੀ। ਵੀ ਤਿੰਨ ਤੇ ਚਾਰ ਦਿਨਾਂ 'ਚ ਇਹਦਾ ਕੀ ਵਿਗੜਨਾ। ਇਹ ਹੈਗੀ ਚਾਰ ਅੱਠ ਤਿੰਨ ਬਾਰਾਂ ਦਸ ਸੋਲਾਂ।
ਹੂੰ ਇੱਥੇ ਆ ਕੇ ਮਸ਼ੀਨ ਦੀ ਬਸ ਜੈ ਜਾਂਦੀ ਹੁੰਦੀ ਹੈ ਜੋ ਮਾੜਾ ਖਸਮ ਟੱਕਰ ਜੀ।
ਹਾਂਜੀ।
ਹਾਂਜੀ, ਕੈਸੇ ਹੋ? ਜਾਇਆ?
ਹਾਂਜੀ। ਆਹ ਗੋਲ ਗੱਪੇ।
ਠੀਕ ਹੈ ਜੀ। ਚੱਲ ਫਿਰ ਐਂ ਕਰ, ਉਹ ਕਰ, ਆਹ ਡਰਿੱਲ ਚੱਕ, ਉਹ ਮਸ਼ੀਨ ਜੀ ਫਿੰਗਰਾਂ ਖੋਲੇ ਨੇ ਸਾਰੀਆਂ।
ਠੀਕ ਹੈ ਜੀ।
ਹੁਣ ਇਹਦਾ ਨਿਮੇੜ ਕੇ ਇਹਦਾ ਕਟਰ ਕੁੱਟਦਾ ਫੇਰ ਪਵਾਂ, ਇਹਦਾ ਵੀ ਕਰਾਂਗੇ, ਪੁਲੀਆਂ ਪਾਲੀਆਂ ਪਾ ਕੇ, ਬੈਲਟਾਂ ਬੁਲਟਾਂ ਪਾ ਕੇ ਨਿਮੇੜਾਂਗੇ ਇੱਧਰੋਂ। ਜੇ ਕਲੱਚ ਵਾਲਾ ਅੜੂ ਕੰਮ ਉਹ ਉਹ ਹੋ ਜਾਏਗਾ, ਉਹ ਸਵੇਰੇ ਆ ਜਾਊਗਾ।
ਕਲੱਚ ਵਾਲਾ ਤਾਂ ਹੁਣ ਉਹ ਟੜਿਆ ਪਿਆ ਸੀ।
ਫਿਰ ਹੁਣ ਐ ਮੁੜ ਕੇ ਫੇਰ ਦਿੱਕਤ ਦਊ ਉਹ। ਉਹ ਤੇ ਟਾਂਕਾ ਲਾ ਕੇ ਤਾਂ ਕੰਮ ਚੱਲਣ ਵਾਲਾ ਹੁੰਦਾ ਨਹੀਂ। ਔਗਰ ਜ਼ਿਆਦੇ ਉੱਚਾ, ਇਹਨੂੰ ਡਾਊਨ ਸਿੱਟਾਂਗੇ। ਇੱਕ ਆ ਪਤਾ ਨਹੀਂ ਕਿਵੇਂ ਚਲਾਈ ਗਏ ਨੇ ਬੰਦੇ ਆ, ਪੁਲੀ ਦੀ ਲਾਈਨ ਬਹੁਤ ਆਊਟ ਸੀਗੀ, ਤੇ ਇੰਚ ਵਾਂਗੂ ਅੰਦਰ ਐਡਲਾਂ ਤੋਂ, ਤੇ ਇਹ ਬੈਲਟ ਲੈ ਜਾ ਕਰੇ।
ਲੰਮੜਾ ਗੇੜਾ ਦੇ ਦੀ ਉੱਤੇ ਨੂੰ।
ਹੋਰ ਨਹੀਂ ਮਸ਼ੀਨ ਬੰਨੀ ਨਹੀਂ ਕੋਈ ਚਾਬੀ ਚੱਕੀ ਬਾਈ, ਇਹਦੇ ਤੇ ਗੌਰ ਨਹੀਂ ਕਰੀ, ਇਹਨੇ ਚਾਬੀ ਚਕਾਈ ਹੈ।
ਮੂਹਰਲੀਆਂ ਦੋ ਉਹੀ ਰੱਖਾਂ।
ਕੋਈ ਨਹੀਂ, ਤੂੰ ਉਧਰੋਂ ਵਿਚਾਲੋਂ ਵਿਚਾਲੋਂ ਚ ਖੋਲ ਦੇ, ਵਿਚਾਲੋਂ ਦੋ ਛੱਡਦੀ, ਸਿਰਿਓਂ ਦੋ ਛੱਡਦੀ, ਇਧਰੋਂ ਦੋ ਛੱਡਦੀ, ਵੀ ਬਲੇਟ ਨਾ ਡਿੱਗੇ। ਫਿਰ ਨਾਲ ਹੁੰਦੇ ਪਾਈ ਚੱਲਾਂਗੇ। ਇੱਥੇ ਕੋਈ ਉਹ ਲੈ ਲੈ ਬੋਰੀ ਬਾਰੀ, ਜਾਂ ਉਹ ਬੱਠਲ ਜਿਹਾ ਲੈ ਲੈ, ਉਹ ਚ ਪਾ ਦੇ ਆਹ ਨਟ।
ਕਿੱਥੇ ਆ ਬੱਠਲ? ਲਈ ਜਾ।
ਉਰੇ ਹੈ ਨਹੀਂ ਉਹ ਚਿੱਟਾ ਜਿਹਾ ਜੀ, ਸਮਾਨ ਧੋਂਦੇ ਤੇ ਕਿੱਥੇ ਆ ਉਹ? ਇਹ ਵੀ ਆ ਗਈ ਕਰਾਮਾਤੀ ਬੈਲਟ ਆਪਣੀ
ਮਿਲ ਗਿਆ ਜੀ ਉਹ।
ਹੈ ਨਾ ਯਾਰ। ਉਹ ਡੱਬਾ ਚੱਕ ਜਿਹੜਾ ਉਹ ਸਟੈਪਾਂ ਕੋਲੇ ਪਿਆ ਉਧਰ ਹੈ। ਕੁਛ ਨਹੀਂ, ਉਹ ਬੱਠਲ ਜਿਹਾ ਕਿੱਥੇ ਚਿੱਟਾ ਜਿਹਾ ਕਿੱਥੇ ਹੈ?
ਕੀ ਕਰਨਾ? ਬੱਠਲ ਕਿਹੜਾ?
ਉਰੇ ਆ ਤੂੰ ਮਿਲ ਲਵੇ।
ਹੂੰ ਆ ਗਿਆ ਜੀ। ਹਾਂਜੀ ਫੋਰਮੈਨ ਜੀ। ਤੇ
ਇੱਕ ਮਿੰਟ ਜੀ, ਮੈਂ ਫੋਨ ਚੱਕ ਲਿਆ, ਮੈਂ ਘਰੋਂ ਆ ਗਿਆ ਰਾਣੀ ਸੁੰਦਰਾ ਦਾ।
ਰਾਣੀ ਸੁੰਦਰਾ। ਹਾਂਜੀ, ਤੇ ਬਾਕੀ ਚਲੋ ਫਿੰਗਰਾਂ ਫੁੰਗਰਾਂ ਕਸੀਆਂ ਗਈਆਂ, ਕੰਮ ਇੱਧਰੋਂ ਨਿਬੜ ਗਿਆ। ਤੇ ਬਾਕੀ ਮਾੜਾ ਮੋਟਾ ਜਿਹੜਾ ਉਹ ਸਵੇਰੇ ਕਰ ਦਾਂਗੇ ਟਾਈਮ ਨਾਲੇ। ਤੇ ਬਾਕੀ ਆਪਣੇ ਚੰਨੇ ਨੂੰ ਪੁੱਛਦੇ ਆ। ਚੰਨਿਆ, ਫਿਰ ਰੂਹ ਖੁਸ਼ ਹੋ ਗਈ?
ਮੈਂ ਵੀਰ ਐਵੇਂ ਮਨ ਖੁਸ਼ ਹੋ ਗਿਆ ਪੂਰਾ ਵੀਰ।
ਹਾਂ, ਕਿੰਨੇ ਬੰਦੇ ਉੱਥੇ ਭੰਡੀ ਕਰਨ ਵਾਲੇ ਆਏ ਤੇ?
ਉੱਥੇ ਘੱਟੋ ਘੱਟ ਵੀਹ ਪੰਜੀ ਬੰਦੇ ਆਏ ਭੰਡੀ ਕਰਨ, ਜਿਹੜੇ ਜਿਹੜੀ ਜਿੰਨਾ ਜਿਹੜੇ ਗਾਹਕ ਉਹਨਾਂ ਦੇ।
ਹਾਂ,
ਉੱਥੇ ਮਸ਼ੀਨ ਦੀ ਅੱਤ ਕਰਾਤੀ ਵੀਰ ਫੜ ਕੇ, ਤੀਜੇ 'ਚ ਵੀ ਚਲਾਤੀ।
ਚੱਲ ਵਧੀਆ, ਚੱਲ ਤੇਰੀ ਹੁਣ ਰੂਹ ਖੁਸ਼ ਆ ਪੂਰੀ?
ਮੈਂ ਪੂਰੀ ਬਹਿ ਕਰ ਵੀਰ, ਤੇਰੇ ਨਾਲ ਦਾ ਵੀਰ ਭਰਾ ਹੀ ਕੋਈ ਨਹੀਂ ਹੈਗਾ।
ਹਾਂ ਹਾਂ, ਠੀਕ ਆ।
ਬਾਕੀ ਉਹ ਕੁੜੀ ਨੂੰ ਪੁੱਛੋ।
ਹਾਂ
ਬਾਕੀ ਆਪਣੀ ਗੁੱਡੀਆ ਰਾਣੀ ਲੈ ਉਹ।
ਹਾਂ, ਦੱਸ ਕਿਵੇਂ ਮਸ਼ੀਨ ਚੱਲੀ, ਦੱਸ। ਓਕੇ।
ਠੀਕ ਆ।
ਓਕੇ, ਮਸ਼ੀਨਾਂ ਚੱਲੀਆਂ ਵੀ ਨਹੀਂ, ਸੱਚੀ ਗੱਲ ਗੁਰੂ ਰੂਹ ਖੁਸ਼ ਹੋ ਗਈ ਆ ਮਸ਼ੀਨ ਤਾਂ ਵੇਖ ਕੇ।
ਤੇ ਚਲੋ। ਹੂੰ, ਠੀਕ ਹੈ ਜੀ।
ਅੱਜ ਇਹਨੇ ਵੀ ਆਈਟਮ ਕਰਾਤੀ ਇੱਕ ਕੁੜੀ ਨੇ।
ਕਿਹਨੇ? ਹਾਂ
ਇਹ ਕਹਿੰਦਾ ਉਹ ਇਹ ਪਹਿਲਾਂ ਆਈ, ਕਹਿੰਦੀ ਉਹ ਪਿੱਛੇ ਮਸ਼ੀਨ ਚੱਲਦੀ ਆ।
ਹਾਂ
ਇਹ ਇਹ ਮੈਂ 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 ਚਾਹੁੰਦੇ ਆਪਾਂ ਤੋਂ ਨਹੀਂ ਬਣਾਉਂਦੇ ਹੁੰਦੇ ਇਹ। ਇਹ ਕਹਿੰਦਾ ਬਣਾਉਂਦੇ ਨੇ, ਕਹਿੰਦਾ ਕੁੱਟਦੇ ਸੀ, ਕਹਿੰਦਾ ਆਪਾਂ ਨੇ, ਕਹਿੰਦਾ ਵੀ ਸ਼ਰਾਰਤ ਜੀ ਕਰਦੇ ਸੀ।
ਹਾਂ, ਚਲ ਹੋ ਜਾਂਦਾ ਇਹੋ ਜਿਹਾ ਕੁਝ।
ਇਹ ਆ ਕੇ ਬੋਲਿਆ, ਕਹਿੰਦੀ ਆਪਾਂ ਤੋਂ ਟਾਇ ਜਾਣੇ, ਕਹਿੰਦੀ ਆਪਾਂ ਤੋਂ ਨਹੀਂ ਬਣਾਇਆ। ਇਹ ਕਹਿੰਦੇ ਉਹੀ ਹੈਗਾ। ਅੱਛਾ, ਕਹਿੰਦੀ ਇਹ ਨਾਸਾਂ ਬੰਨੀਆਂ ਹੁੰਦੀਆਂ।
ਹਾਂ, ਬਹੁਤ ਵਧੀਆ ਕੰਮ ਯਾਰ ਮਹਾਰਾਜ।
ਹਾਂ, ਤੇ ਚਲੋ ਠੀਕ ਹੈ ਜੀ, ਤੇ ਹੁਣ ਕਰੀਏ ਇਸ਼ਨਾਨ ਪਾਣੀ, ਖਾਈਏ ਰੋਟੀ ਰਾਟੀ।
ਹਾਂ, ਉਹਦਾ ਸੋਚਿਆ ਨਹੀਂ ਕਦੀ ਐਵੇਂ ਮਸ਼ੀਨ ਚੱਲੂ, ਸੱਚੀ ਗੁਰੂ ਸਹੁੰ ਰੱਬ ਦੇ ਸੰਸ ਦੇ ਹੱਥ ਹੀ ਉਹ ਦੱਸ।
ਠੀਕ ਹੈ ਜੀ, ਧੰਨਵਾਦ ਜੀ।
ਹਾਂ,
ਸੋਚਿਆ ਨਹੀਂ ਭੈਣ ਚੱਲੂ ਐਵੇਂ। ਐ ਤੇ ਟੋਟਾ ਟਾਟਾ ਗੁਰੂ ਟੋਟਾ ਵੀਹ ਕਿਲੋ ਟੋਟਾ ਨਹੀਂ ਆਇਆ, ਦਸ ਕਿਲੋ ਟੋਟਾ ਨਹੀਂ ਤੇ ਆਹ ਮਸ਼ੀਨ ਭਾਵੇਂ ਅੱਧਾ ਟੋਟਾ ਕੱਢਦੀ।
ਹਾਂ, ਉਹ ਇੰਨੇ ਹੁਣ ਚਲੋ ਮੈਂ ਲਾਲਾ ਵੀ ਅੱਧੀ ਟਰਾਲੀ ਤਾਂ ਹੈਗੀ ਸੀ ਉਹ।
ਆ ਡੇਢ ਕਿੱਲਾ।
ਕਿੰਨਾ ਥਾਂ ਤੀ ਉਹ? ਡੇਢ ਕਿੱਲੇ ਚੋਂ ਚੱਲ ਦਸ ਕਿੱਲੋ ਵੀ ਕੋਈ ਬਾਹਲਾ ਨਹੀਂ ਹੁੰਦਾ।
ਬਾ ਦਸ ਕਿਲੋ
ਉਹ ਵੀ ਹਲੇ ਇਹ ਆ ਨਾ ਪਹਿਲੇ ਦਿਨ ਆ, ਮਤਲਬ ਚੱਲ ਕੇ
ਉਹ ਦਸ ਵੀ ਨਹੀਂ ਨਿਕਲਿਆ। ਉਹ ਸਾਹਮਣੇ ਬ- ਬੰਦਾ ਦੱਸ ਕੇ ਗਿਆ ਸੀ ਫੈਸਲਾ,
ਕਦੇ।
ਉਹ ਵੀ ਆੜਤੀ
ਕਹਿੰਦਾ ਦਸ ਤਾਂ ਕੀ ਕਹਿੰਦਾ ਕਿਲੋ ਟੋਟਾ ਵੀ ਨੀ ਨਿਕਲਿਆ।
ਉਹੀ ਹਾਂ, ਉਹੀ ਮਸ਼ੀਨ ਜਾਂ ਬੈਗ ਹੁੰਦੀ, ਉਹ ਗਲਾ ਭਰਦਾ ਨਹੀਂ ਮਸ਼ੀਨ ਦਾ ਪੂਰਾ ਗਲਾ ਭਰ ਕੇ ਚੱਲੂ, ਫੇਰ ਹੀ ਵਧੀਆ ਚੱਲੂ।
ਉਹਦਾ ਉਹ ਵੱਡੇ ਨੂੰ ਮਿਲਿਆ, ਇਹ ਵੀ ਉਦੋਂ ਨਾਲ ਸੀ। ਹਾਂ,
ਹਾਂ।
ਤੂੰ ਆ ਕੇ ਚੱਕੀ ਫਿਰਦਾ।
ਤੇ ਚਲੋ ਠੀਕ ਹੈ ਜੀ, ਫਿਰ ਹੁਣ ਤਿਆਰੀ ਆ ਨਹਾਉਣ ਦੀ, ਖਾ ਕੇ ਰੋਟੀ ਰਾਟੀ ਕਰਦੇ ਆ ਰੈਸਟ। ਧੰਨਵਾਦ ਜੀ। ਆ ਗਿਆ ਬੀਲਾ।